ਨਿਗਮ ਦੇ ਵਿੱਚ ਮੈਨੂੰ ਅੱਜ 4 ਸਾਲ ਹੋ ਗਏ ਆ ਇੱਕ ਐਮਸੀ ਦੇ ਤੌਰ ਤੇ ਜਿਹੜੇ ਕਿ ਆਪਣੀ ਵਾਰਡ ਦੀ ਮੈਂ ਸੇਵਾ ਨਿਭਾ ਰਿਹਾ। ਮੇਰੇ ਵਾਰਡ ਦੇ ਵਿੱਚ ਮਹਾਰਾਜਾ ਜਿਹੜਾ ਰਣਜੀਤ ਸਿੰਘ ਨਗਰ ਆ, ਉਹਦੀ ਜਿਹੜੀ ਕਿ ਦੇਸ਼ ਦਾ ਢਾਬਾ ਜਿਹੜਾ ਕੋਟਕਪੂਰਾ ਬਾਈਪਾਸ ਤੇ ਆ, ਜਿਹੜਾ ਕਿ ਉੱਥੇ ਕ੍ਰੋਸਿੰਗ ਵਾਲਾ ਜਿਹੜਾ ਥੱਲੇ ਪਾਈਪ ਆ, ਉਹਦਾ ਪਾਈਪ ਟੁੱਟਿਆ ਹੋਇਆ। ਤੇ ਮੇਰੀ ਜਿਹੜੀ ਕਿ 4 ਸਾਲਾਂ ਤੋਂ ਜਦੋਜਹਿਦ ਚੱਲ ਰਹੀ ਆ, ਚਾਹੇ ਹਾਈਵੇ ਵਾਲੇ ਆ, ਐਨਐਚ ਵਾਲੇ ਜਾਂ ਹੋਰ ਵੀ ਜਿਹੜੇ ਆ, ਸਾਰਿਆਂ ਨਾਲ ਹੀ ਤਕਰੀਬਨ ਮੈਂ ਕਹਿ ਸਕਦਾ ਤਾਲਮੇਲ ਕਰਕੇ ਜਿਹੜੀ ਕਿ ਆਪਣੇ ਸੀਵਰੇਜ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਮੈਂ ਕਿਹੜਾ ਅਫਸਰ ਆ ਵੀ ਜਿਹਦੇ ਮੈਂ ਤਰਲੇ ਨਹੀਂ ਕੀਤੇ ਜਾਂ ਮੈਂ ਮਿਹਨਤਾਂ ਨਹੀਂ ਕੀਤੀਆਂ। ਹੁਣ ਜਾ ਕੇ 4 ਸਾਲ ਬਾਅਦ ਜਿਹੜਾ ਕਿ ਮੇਰਾ ਸੀਵਰੇਜ ਦਾ ਕੰਮ ਨੇਪਰੇ ਚੜ੍ਹਨ ਲੱਗਾ ਸੀਗਾ। ਅੱਜ ਤੋਂ ਜਿਹੜਾ ਕਿ ਮੈਂ ਕਹਿ ਸਕਦਾ ਵੀ 30 ਦਿਨ ਪਹਿਲਾਂ, ਅਸੀਂ 30 ਦਿਨ ਪਹਿਲਾਂ ਇੱਥੇ ਸੰਤੋਖ ਜੀ ਨਾਲ ਬੈਠੇ ਸੀਗੇ। ਮੈਨੂੰ ਕਹਿੰਦਾ, ਵੀਰੇ ਵੀ ਆਪਾਂ ਵੀ 20-25 ਦਿਨ ਰੁਕ ਕੇ ਪੇਮੈਂਟ ਕਰਵਾ ਲਈਏ ਤੇ ਜਿਹੜਾ ਇੱਕ ਕੰਮ ਆਪਾਂ ਉਹ ਜਿਹੜਾ ਕਿ ਹੋਰ ਨਾਲ ਕਰਾਉਣਾ। ਮੈਂ ਕਿਹਾ, ਵੀਰੇ ਮੈਨੂੰ ਕੋਈ ਚੱਕਰ ਨਹੀਂ ਵੀ ਜਿਹੜੇ ਜਿੱਥੇ 4 ਸਾਲ ਹੋ ਗਏ ਆ ਤੇ ਉੱਥੇ ਜੇ 20-25 ਦਿਨ ਹੋਰ ਲੰਘ ਕੇ ਮੇਰਾ ਕੰਮ ਹੁੰਦਾ, ਮੈਨੂੰ ਕੋਈ ਚੱਕਰ ਨਹੀਂ। ਅੱਜ ਮਹੀਨਾ ਬੀਤ ਜਾਣ ਤੇ ਅੱਜ ਨਗਰ ਨਿਗਮ ਦੇ ਵਿੱਚ ਸੰਤੋਖ ਪਹਿਲਾਂ ਮੇਰੇ ਦਫ਼ਤਰ ਦੇ ਵਿੱਚ ਆਇਆ, ਔਨ ਰਿਕਾਰਡ ਮੇਰੇ ਕੋਲ ਇਹ ਵੀਡੀਓ ਹੈਗੀ ਹੈ। ਫਿਰ ਮੈਨੂੰ ਸਾਈਡ ਤੇ ਦਫ਼ਤਰ, ਐਮਐਲਏ ਸਾਹਿਬ ਦੇ ਦਫ਼ਤਰ ਦੇ ਵਿੱਚ ਜਾ ਕੇ ਮੈਨੂੰ ਕਹਿੰਦਾ ਵੀ 15 ਦਿਨ ਆਪਾਂ ਪੇਮੈਂਟ ਜੇ ਹੋਰ ਰੋਕ ਲਈਏ। ਮੈਂ ਕਿਹਾ, ਵੀਰੇ ਫਿਰ ਤੁਸੀਂ ਉਹੀ ਮਾਰ ਦਿਓ, ਕਿਉਂਕਿ ਮੈਂ 4 ਸਾਲ ਦਾ ਪਹਿਲਾਂ ਹੋ ਕੇ ਤਰਲੇ ਮਾਰਦੇ ਨੂੰ, ਕਿਉਂਕਿ ਹੋਰ 7 ਮਹੀਨਿਆਂ ਨੂੰ ਇਲੈਕਸ਼ਨ ਆ ਜਾਣੇ ਆ। ਜੇ ਮੇਰਾ ਸੀਵਰੇਜ ਦੀ ਸਮੱਸਿਆ ਹੱਲ ਨਹੀਂ ਹੁੰਦੀ ਤਾਂ ਮੇਰਾ ਇੱਕ ਨਿਸ਼ਚਿਤ ਹੀ ਆ ਵੀ ਮੈਂ ਉੱਥੋਂ ਜਿਹੜਾ ਕਿ ਜਿਹੜੀ ਕੰਪੇਨ ਦੇ ਵਿੱਚ ਹਾਰਨ ਦੇ ਮੇਰੇ ਚਾਂਸ ਜਿਹੜੇ ਬਣ ਸਕਦੇ ਆ। ਚਲੋ ਇੰਨੀ ਗੱਲ ਕਹਿਣ ਤੇ ਮੈਂ ਜਦੋਂ ਉੱਥੋਂ ਉੱਠ ਕੇ ਚਲਾ ਗਿਆ, ਬਾਹਰ ਆਇਆ ਤੇ ਨਾਲ ਦੀ ਨਾਲ ਹੀ ਕਿ ਇਹਨਾਂ ਨੇ ਸਾਡੀਆਂ ਜਿਹੜੀਆਂ ਕਿ ਜੈਟਿੰਗ ਵਾਲੀਆਂ ਗੱਡੀਆਂ ਵਾ, ਸਾਡੇ ਕਿਸੇ ਵੀ ਅਫਸਰ ਨਾਲ ਤਾਲਮੇਲ ਨਹੀਂ ਕੀਤੀ। ਇੱਕ ਜਸਵੀਰ ਸਿੰਘ ਤੇ ਬਲਕਾਰ, ਦੋਨਾਂ ਨੂੰ ਇਹਨਾਂ ਨੇ ਗੱਡੀ ਬੁਲਾ ਕੇ ਉੱਥੇ ਬਾਈਪਾਸ ਤੇ ਕਹਿੰਦੇ ਜੀ ਲਾਈਨ ਚੱਲ ਪਈ। ਮੈਂ ਇਹਨਾਂ ਨੂੰ ਇਹ ਦੱਸਣਾ ਜਾਂ ਚਾਹੁੰਦਾ ਜਾਂ ਮੈਂ ਇਹਨਾਂ ਕੋਲ ਪੁੱਛਣਾ ਚਾਹੁੰਦਾ ਵੀ ਜੇ 4 ਸਾਲ ਦੀ ਜਿਹੜੀ ਲਾਈਨ ਨਹੀਂ ਚੱਲੀ ਤੇ ਹੁਣ ਉਹ ਕਿਹੜੀ ਜਿਹੜੀ ਜਾਦੂ ਦੀ ਛੜੀ ਸੀ ਜਿਹੜੀ ਕਿ ਉਹ ਲਾਈਨ ਚੱਲ ਗਈ? ਔਨ ਰਿਕਾਰਡ ਸਾਡੇ ਪਵਨ ਜੀ ਕੋਲ ਵੀਡੀਓ ਹੈਗੀਆਂ, ਅਸੀਂ ਦਿੱਲੀ ਤੋਂ ਗੱਡੀਆਂ ਮੰਗਾਈਆਂ ਸੀਗੀਆਂ, ਉਹਨਾਂ ਨੇ ਹੱਥ ਖੜੇ ਕਰਤੇ ਸੀ ਵੀ ਇਹ ਜਿਹੜੀ ਕਿ ਲਾਈਨ ਨਹੀਂ ਚੱਲਣੀ, ਡੈੱਡ ਹੋ ਚੁੱਕੀ ਹੈ, ਲਾਈਨ ਨਵੀਂ ਜਿਹੜੀ ਪਾਉਣੀ ਪਊਗੀ। ਮਾਨਯੋਗ ਕਮਿਸ਼ਨਰ ਸਾਹਿਬ ਨਾਲ ਮੇਰੀ ਹੁਣ ਤੋਂ 2-3 ਘੰਟੇ ਪਹਿਲਾਂ ਗੱਲ ਹੋਈ ਸੀ। ਮੈਂ ਕਿਹਾ, ਮੈਮ ਜੇ ਮੇਰੀ ਪੇਮੈਂਟ ਕਰ ਦੋਗੇ ਨਾ ਤੁਸੀਂ ਤੇ ਜਿਹੜੀ ਕਿ ਇਹ ਮੇਰੀ ਲਾਈਨ ਜਿਹੜੀ ਕਿ ਚੱਲ ਸਕਦੀ ਆ ਤੇ ਜਿਹੜੀ ਮੇਰੇ ਵਾਰਡ ਦੇ ਵਾਸੀ ਜਿਹੜੇ ਕਿ ਐਡੀ ਗੰਦਗੀ ਦੇ ਵਿੱਚ ਜਿਹੜਾ ਕਿ ਆਪਣਾ ਜੀਵਨ ਬਤਰ ਕਰ ਰਹੇ ਆ ਤੇ ਉਹ ਇਸ ਛੁਟਕਾਰਾ ਪਾ ਲੈਣਗੇ ਇਸ ਲਾਈਨ ਤੋਂ, ਜਿਹੜੇ ਕਿ ਮਾਤ ਕਿ ਸੀਵਰੇਜ ਦੀ ਸਮੱਸਿਆ ਤੋਂ। ਚਲੋ ਮੇਰੇ ਇੰਨੇ ਗੱਲ ਕਰਨ ਮੈਂ ਉੱਠ ਕੇ ਆਪਦੇ ਦਫ਼ਤਰ ਦੇ ਵਿੱਚ ਆਪਦੀ ਡਿਊਟੀ ਤੇ ਤਾਇਨਾਤ ਸੀ ਤੇ ਇਹਨਾਂ ਨੇ ਕਿ ਉੱਥੇ ਗੱਡੀਆਂ ਮੰਗਾ ਕੇ ਮੈਨੂੰ ਕਹਿੰਦੇ ਜੀ ਲਾਈਨ ਚੱਲ ਪਈ। ਮੈਂ ਉੱਥੇ ਜਦੋਂ ਮੌਕੇ ਤੇ ਗਿਆ ਤੇ ਇਹਨਾਂ ਨੇ ਮੇਰੇ ਨਾਲ ਗਰਮਾ ਸਰਦੀ ਵੀ ਕੀਤੀ ਤੇ ਅੱਗਿਓਂ ਖੱਬਾ ਵੀ ਬੋਲੇ ਜਾਂ ਮੰਦ ਸ਼ਬਦ ਬੋਲੇ। ਉਸ ਤੋਂ ਉਪਰੰਤ ਇਹਨੇ ਜਦੋਂ ਕੋਈ ਇੱਟ ਕੱਢੀ ਇਹਨੇ ਮੇਰੇ ਮਾਰਨ ਵਾਸਤੇ, ਫਿਰ ਮੈਨੂੰ ਆਪਣੇ ਬਚਾਅ ਵਾਸਤੇ ਜਿਹੜਾ ਕਿ ਵੈਪਨ ਮੈਨੂੰ ਕੱਢਣਾ ਹੀ ਪੈਣਾ, ਕਿਉਂਕਿ ਜਿੱਥੇ
ਸੰਤੋਖ ਸਿੰਘ ਹੈ ਕੌਣ ਸਰ ਇਹ?
ਦੇਖੋ ਜੀ, ਮੇਰਾ ਇਹਦੇ ਨਾਲ ਕੋਈ ਅੱਜ ਤੱਕ ਵਾਹ ਵਾਸਤਾ ਨਹੀਂ ਸੀ। ਮੈਨੂੰ ਦੱਸਣ ਦੇ ਮੁਤਾਬਕ ਹੀ ਆ ਵੀ ਇਹ ਇੱਕ ਠੇਕੇਦਾਰ ਸੀਗਾ ਇੱਥੇ ਤੇ ਅੱਜ ਜਿਹੜਾ ਕਿ ਇੱਥੇ ਨਗਰ ਨਿਗਮ ਦੇ ਵਿੱਚ ਘੁੰਮਦਾ ਫਿਰਦਾ, ਕਿਤੇ ਕਿਸੇ ਦੀ ਫਾਈਲ ਵੇਖ ਲਈ, ਕਿਤੇ ਕਿਸੇ ਦੀ ਫਾਈਲ ਵੇਖ ਲਈ।